ਪੰਜਾਬ ਦੇ ਵਿੱਚ ਜਿੰਨੇ ਵੀ ਹੋਈ ਮਸ਼ਹੂਰ ਗਾਇਕ ਨੇ, ਛੋਟੇ ਛੋਟੇ ਪਿੰਡਾਂ ਤੋਂ ਨਿਕਲ ਕੇ ਵੱਡੇ ਪਲੇਟਫਾਰਮ ਉਹਨਾਂ ਨੇ ਹਾਸਲ ਕੀਤੇ ਨੇ। ਭਾਵੇਂ ਗਿੱਪੀ ਗਰੇਵਾਲ ਦੀ ਗੱਲ ਕਰੀਏ, ਐਮੀ ਵਿਰਕ ਦੀ ਗੱਲ ਕਰੀਏ ਜਾਂ ਫਿਰ ਅੱਜ ਕੱਲ੍ਹ ਦਲਜੀਤ ਦੋਸਾਂਝ, ਜੋ ਅੱਜ ਪੂਰੇ ਵਰਲਡ ਦੇ ਵਿੱਚ ਆਪਣੇ ਸ਼ੋਅ ਕਰ ਰਿਹਾ ਹੈ, ਉਸੇ ਤਰੀਕੇ ਦੇ ਨਾਲ ਨਵੇਂ ਨੌਜਵਾਨ ਵੀ ਆਪਣੀ ਗਾਇਕੀ ਦੇ ਵਿੱਚ ਕਿਸਮਤ ਅਜ਼ਮਾ ਰਹੇ ਨੇ। ਇਸ ਨੂੰ ਲੈ ਕੇ ਉੱਭਰਦਾ ਗਾਇਕ ਜੋ ਕਿ ਦੀਪ ਕਰੋਰੀਆ, ਜਿਨ੍ਹਾਂ ਦੇ ਪਹਿਲਾਂ ਵੀ ਬਹੁਤ ਗੀਤ ਆਏ ਨੇ, ਅੱਜ ਇੱਕ ਨਵਾਂ ਗੀਤ ਰਿਲੀਜ਼ ਹੋਇਆ ਕਿੰਨੀ ਸੋਹਣੀ। ਤਾਂ ਰਿਲੀਜ਼ ਮੌਕੇ ਸਾਡੇ ਨਾਲ ਗਾਇਕ ਜਿਹੜੇ ਦੀਪ ਕਰੌਰੀ ਸਾਡੇ ਨਾਲ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਬਹੁਤ ਮੁਬਾਰਕਾਂ, ਤੁਹਾਡਾ ਨਵਾਂ ਗੀਤ ਆਇਆ।
ਹਾਂਜੀ, ਧੰਨਵਾਦ ਜੀ, ਸਭ ਦਾ ਧੰਨਵਾਦ, ਜਿਹੜੇ ਮੇਰੇ ਵੀਰ ਇੱਥੇ ਸੱਜਣ ਇਕੱਠੇ ਹੋਏ ਨੇ, ਜਿਨ੍ਹਾਂ ਨੇ ਸਪੋਰਟ ਕੀਤੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਕਿਵੇਂ ਦਾ ਗੀਤ ਹੈ, ਕਿਵੇਂ ਦਾ ਤੁਸੀਂ ਇਹ ਦਰਸ਼ਕਾਂ ਵਾਸਤੇ ਲੈ ਕੇ ਆਏ ਹੋ, ਕਿਵੇਂ ਦੇ ਵਿੱਚ ਤੁਸੀਂ ਜਿਹੜੇ ਬੋਲ ਪਾਏ ਹੋਏ ਨੇ ਆਪਣੇ ਇਸ ਗੀਤ ਦੇ ਵਿੱਚ?
ਗੀਤ ਇੱਕ ਫੀਲ ਵਾਲਾ ਗੀਤ ਹੈ। ਜਿਹੜੇ ਮਿਊਜ਼ਿਕ ਨੂੰ ਫੀਲ ਕਰਦੇ ਨੇ ਉਹਨਾਂ ਲਈ ਬਹੁਤ ਵਧੀਆ ਗੀਤ ਹੈ। ਪਰਿਵਾਰਿਕ ਗੀਤ ਹੈ ਅਤੇ ਪਰਿਵਾਰ 'ਚ ਬੈਠ ਕੇ ਬੰਦਾ ਹਰ ਕੋਈ ਸੁਣ ਸਕਦਾ ਅਤੇ ਜਿਹੜੇ ਮਿਊਜ਼ਿਕ ਨੂੰ ਸਮਝਦੇ ਨੇ ਉਹਨਾਂ ਨੂੰ ਬਹੁਤ ਹੀ ਵਧੀਆ ਲੱਗੂਗਾ।
ਅੱਜ ਕੱਲ੍ਹ ਦੇ ਜਿਹੜੇ ਪਿਆਰ ਮੁੰਡੇ ਕੁੜੀਆਂ ਕਰਦੇ ਨੇ, ਉਹਨਾਂ ਦੇ ਉੱਤੇ ਗੀਤ ਹੈ।
ਪਿਆਰ ਤਾਂ ਦੇਖੋ, ਪਿਆਰ ਇੱਕ
ਕਿਸੇ ਨਾਲ ਵੀ ਕਰ ਸਕਦੇ ਆਪਾਂ, ਕੁਦਰਤ ਨਾਲ ਕਰ ਸਕਦੇ ਹਾਂ, ਰੱਬ ਨਾਲ ਕਰ ਸਕਦੇ
ਹਾਂ, ਪਿਆਰ ਕਾਫੀ ਤਰ੍ਹਾਂ ਦਾ ਹੁੰਦਾ। ਟਾਈਮ ਟਾਈਮ ਨਾਲ ਹਰ ਇੱਕ ਪਿਆਰ ਜ਼ਰੂਰੀ ਹੈ। ਮਾਂ ਪਿਓ ਦਾ ਪਿਆਰ ਅਤੇ ਪਰਿਵਾਰਕ ਪਿਆਰ, ਪਤੀ ਪਤਨੀ ਦਾ ਪਿਆਰ, ਸਭ ਦਾ ਪਿਆਰ ਆਪਣੀ ਆਪਣੀ ਜਗ੍ਹਾ ਅਤੇ ਪਿਆਰ ਨਾਲ ਹੀ ਸਾਰੀ ਦੁਨੀਆ ਕਾਇਮ ਹੈ ਜੀ।
ਅੱਛਾ, ਗੀਤ ਲਿਖਿਆ ਕਿਸ ਨੇ ਹੈ? ਹਰ ਦੂਜੇ ਪਾਸੇ ਰਿਕਾਰਡ ਕਿਹੜੀ ਕੰਪਨੀ ਤੋਂ ਹੋਇਆ ਤੁਹਾਡਾ ਇਹ?
ਗੀਤ ਮੈਂ ਖੁਦ ਲਿਖਦਾ ਜੀ।
ਅੱਛਾ ਜੀ।
ਅਤੇ ਹਾਂਜੀ, ਅਤੇ ਰਿਕਾਰਡ ਕੀਤਾ ਜੀ ਡਾਇਮੰਡ ਮਿਊਜ਼ਿਕ ਨੇ।
ਜਿੰਨੇ ਗੀਤ ਲਿਖੇ ਤੁਸੀਂ ਆਪ ਲਿਖੇ ਹੋ? ਓਕੇ।
ਹਾਂਜੀ, ਬਹੁਤ ਵਧੀਆ ਭਰਾ ਆਪਣਾ ਅਤੇ ਬਹੁਤ ਹੀ ਵਧੀਆ ਉਹਨਾਂ ਦਾ ਮਿਊਜ਼ਿਕ ਹੈ।
ਕਿੱਥੇ ਕਿੱਥੇ ਸ਼ੂਟਿੰਗ ਕੀਤੀ ਹੈ ਇਸ ਆਪਣੇ ਗੀਤ ਦੀ ਅਤੇ ਕਿਵੇਂ?
ਸ਼ੂਟਿੰਗ ਕੀਤੀ ਹੈ ਅਸੀਂ ਖੰਨੇ ਦੇ ਨਾਲ ਕੌੜੀ ਪਿੰਡ ਹੈ ਜੀ, ਉੱਥੇ। ਹਾਂਜੀ, ਬਣਿਆ ਹੋਇਆ ਫਿਲਮ ਸਿਟੀ, ਉੱਥੇ ਕੀਤੀ।
ਅੱਛਾ, ਪਹਿਲਾਂ ਵੀ ਤੁਹਾਡੇ ਅਸੀਂ ਗੀਤ ਦੇਖੇ ਹੈ, ਕਈ ਲੱਖਾਂ 'ਚ ਵਿਊ ਨੇ, 3-3 ਲੱਖ ਵਿਊ ਵੀ ਹੋਏ ਨੇ, ਪਰ ਹੁਣ ਨਵੇਂ ਗੀਤ ਦੇ ਟੀਜ਼ਰ ਨੂੰ ਵੀ ਬਹੁਤ ਲੋਕਾਂ ਨੇ ਪਿਆਰ ਦਿੱਤਾ ਸੀ। ਦੇਖਿਆ 2 ਦਿਨ ਪਹਿਲਾਂ ਤੁਸੀਂ ਰਿਲੀਜ਼ ਕੀਤਾ ਸੀ। ਕਿੰਨੀਆਂ ਕੁ ਉਮੀਦਾਂ ਨੇ ਤੁਹਾਨੂੰ ਇਸ ਗੀਤ ਤੋਂ ਕਿ ਹਾਂ ਦਰਸ਼ਕ ਭਰਵਾਂ ਪਿਆਰ ਦੇਣਗੇ ਤੁਹਾਨੂੰ?
ਹਾਂਜੀ, ਉਮੀਦ ਤਾਂ ਦੇਖੋ ਆਰਟਿਸਟ ਨੂੰ ਰਹਿੰਦੀ ਹੈ, ਬਾਕੀ ਸਾਰਾ ਜੋ ਆਡੀਅੰਸ ਹੈ ਉਹਨਾਂ ਨੇ ਹੀ ਦੱਸਣਾ ਹੁੰਦਾ। ਆਪਾਂ ਨੂੰ ਤਾਂ ਉਮੀਦ ਪੂਰੀ ਹੈ ਜੀ, ਬਾਕੀ ਮਹਾਰਾਜ ਦੀ ਕਿਰਪਾ ਨਾਲ ਹੌਸਲਾ ਪੂਰਾ ਹੈ ਕਿ ਵਧੀਆ ਰਿਜ਼ਲਟ ਮਿਲੇਗਾ ਜੀ।
ਅੱਛਾ, ਸਾਡੇ ਦਰਸ਼ਕਾਂ ਨੂੰ ਇੱਕ ਅੰਤਰਾ ਜ਼ਰੂਰ ਸੁਣਾ ਦਿਓ, ਕਿਉਂਕਿ ਤੁਹਾਡੀ ਜਿਹੜੀ ਆਵਾਜ਼ ਹੈ ਭਾਵੇਂ ਗੀਤ ਦੇ ਵਿੱਚ ਲੋਕਾਂ ਨੇ ਸੁਣਨੀ ਹੈ ਰਿਕਾਰਡ ਹੋਈ, ਪਰ ਲਾਈਵ ਤੁਸੀਂ ਕਿਵੇਂ ਗਾਉਂਦੇ ਹੋ ਉਹ ਵੀ ਸਾਡੇ ਦਰਸ਼ਕਾਂ ਤੱਕ ਪਹੁੰਚਣੀ ਚਾਹੀਦੀ ਹੈ।
ਹਾਂਜੀ, ਵੈਸੇ ਤਾਂ ਦੇਖੋ ਜਿਹੜਾ ਲਾਈਵ ਹੈ ਉਹ ਸੁਣਨ ਦਾ ਆਨੰਦ ਸਟੇਜ 'ਤੇ ਹੀ ਆਉਂਦਾ, ਪਰ ਫਿਰ ਵੀ ਚਲੋ ਤੁਹਾਡੇ ਕਹਿਣ 'ਤੇ ਇੱਕ ਮੈਂ ਜ਼ਰੂਰ ਸੁਣਾ ਦਿੰਦਾ ਜੀ ਇਸੇ ਗੀਤ ਦੀਆਂ ਦੋ ਲਾਈਨਾਂ।
ਹਾਂ, ਹਾਂਜੀ ਹਾਂਜੀ
ਹੋ ਸਾਂਵਲੇ ਜਿਹੇ ਨੂੰ ਮੈਨੂੰ ਗੋਰੀ ਚਿੱਟੀ ਮਿਲ ਗਈ, ਹੋ ਪਿਆਰ ਦੀ ਕਲੀ ਤਾਂ ਮੇਰੀ ਫੁੱਟ ਫੁੱਟ ਖਿਲ ਗਈ। ਹੋਇਆ ਰੱਬ ਮੇਰੇ ਉੱਤੇ ਮਿਹਰਬਾਨ, ਹੋਇਆ ਰੱਬ ਮੇਰੇ ਉੱਤੇ ਮਿਹਰਬਾਨ, ਹੋਰ ਦੱਸ ਕੀ ਚਾਹੀਦਾ।
ਹੋ ਕਿੰਨੀ ਸੋਹਣੀ ਤੇ ਸੁਨੱਖੀ ਮੇਰੀ ਜਾਨ, ਹੋਰ ਦੱਸ ਕੀ ਚਾਹੀਦਾ।
ਬਿਲਕੁਲ, ਬਹੁਤ ਵਧੀਆ ਆਵਾਜ਼। ਦੇਖੋ, ਜਿਹੜੇ ਸਾਡੇ ਇਲਾਕੇ ਦੇ, ਜੇ ਆਪਾਂ ਗੱਲ ਕਰੀਏ, ਨਿਊ ਚੰਡੀਗੜ੍ਹ ਦਾ ਇਲਾਕਾ ਹੈ, ਸ਼ਿਵਾਲਿਕ ਦੀ ਪਹਾੜੀਆਂ ਦੇ ਨਜ਼ਦੀਕ ਜਿਹੜੇ ਪਿੰਡ ਨੇ, ਹਲਕਾ ਖਰੜ ਹੈ, ਮੋਹਾਲੀ ਹੈ, ਕੁਰਾਲੀ ਹੈ, ਉਹਨਾਂ ਤੋਂ ਲੋਕਾਂ ਨੂੰ ਖਾਸ ਕਰ ਅਪੀਲ ਹੈ ਕਿ ਆਪਣੇ ਇਲਾਕੇ ਦੇ ਨੌਜਵਾਨ ਗਾਇਕ ਦਾ ਜ਼ਰੂਰ ਸਾਥ ਦਿਓ। ਬਾਈ, ਪਹਿਲਾਂ ਸ਼ਿਵਾਲਿਕ ਦੀ ਪਹਾੜੀਆਂ ਦੇ ਨਜ਼ਦੀਕ ਸੁਰਜੀਤ ਬਿੰਦਰਖੀਏ ਦਾ ਨਾਮ ਵੱਜਦਾ ਸੀ, ਪਰ ਹੁਣ ਜਿੱਥੇ ਤੁਸੀਂ ਸ਼ੁਰੂਆਤ ਕੀਤੀ ਹੈ ਤਾਂ ਨਵੇਂ ਨਵੇਂ ਜਿਹੜੇ ਨੌਜਵਾਨ ਤੁਹਾਡੇ ਵਰਗੇ ਆ ਰਹੇ ਨੇ, ਤਾਂ ਕਿਤੇ ਨਾ ਕਿਤੇ ਲੱਗਦਾ ਕਿ ਲੋਕਾਂ ਨੂੰ ਜ਼ਰੂਰ ਨਾਲ ਸਾਥ ਦੇਣਾ ਚਾਹੀਦਾ।
ਹਾਂਜੀ, ਦੇਖੋ, ਆਰਟਿਸਟ ਨੂੰ ਤਾਂ ਇਹੀ ਉਮੀਦ ਰਹਿੰਦੀ ਹੈ ਕਿ ਮੇਰੇ ਨਾਲ ਪਬਲਿਕ ਹੈ, ਮੇਰੇ ਨਾਲ ਆਡੀਅੰਸ ਹੈ, ਅਤੇ ਇਹੀ ਚੀਜ਼ ਆਰਟਿਸਟ ਮੰਗਦਾ ਹੈ। ਉਮੀਦ ਤਾਂ ਦੇਖੋ ਪੂਰੀ ਹੈ, ਅਤੇ ਜਿਹੜੇ ਮੇਰੇ ਦੋਸਤ ਮਿੱਤਰ ਨੇ ਸਾਰੇ, ਜਿੱਥੇ ਜਿੱਥੇ ਮੈਂ ਉਹਨਾਂ ਨੂੰ ਕਿਹਾ ਉੱਥੇ ਉੱਥੇ ਮੇਰੇ ਨਾਲ ਖੜ੍ਹੇ ਨੇ, ਅਤੇ ਸਾਰੇ ਉਹਨਾਂ ਨੇ ਮੈਨੂੰ ਫੁੱਲ ਸਪੋਰਟ ਕੀਤੀ ਹੈ। ਉੱਦਾਂ ਵੀ ਮੈਨੂੰ ਕਿਤੇ ਕੰਮ ਪੈ ਜੇ ਜਾਂ ਉੱਦਾਂ ਕਿਤੇ ਵੀ।
ਪਰਿਵਾਰ ਦੀ ਪੂਰੀ ਸਪੋਰਟ ਹੈ ਤੇ ਪਰਿਵਾਰ ਦੇ ਵਿੱਚ ਹੈ ਸੀ ਕੋਈ ਗਾਇਕ ਪਹਿਲਾਂ?
ਨਹੀਂ, ਪਰਿਵਾਰ 'ਚ ਤਾਂ ਨਹੀਂ ਸੀਗੇ।
ਅੱਛਾ, ਤੁਹਾਡੀ ਸ਼ੌਂਕ ਹੋਇਆ।
ਮੈਂ ਹੀ ਕੀਤਾ। ਹਾਂਜੀ, ਉੱਦਾਂ ਅਤੇ ਸਪੋਰਟ ਤਾਂ ਦੇਖੋ ਫੁੱਲ ਹੈ, ਉਹਨਾਂ ਨੇ ਮੈਨੂੰ ਕਦੇ ਰੋਕਿਆ ਟੋਕਿਆ ਨਹੀਂ, ਅਤੇ ਸਪੋਰਟ ਉਹਨਾਂ ਦੇ ਸਪੋਰਟ ਬਿਨਾਂ ਤਾਂ ਕੁਛ ਵੀ ਨਹੀਂ ਹੈ ਜੀ।
ਬਿਲਕੁਲ, ਤੁਸੀਂ ਦੇਖੋ ਸਤਨਾਮ ਸਿੰਘ ਟਾਂਡਾ, ਜੋ ਕਿ ਟਾਂਡਾ ਪਿੰਡ ਦੇ ਸਰਪੰਚ ਨੇ। ਸਰਪੰਚ ਸਾਹਿਬ, ਤੁਹਾਡੇ ਇਲਾਕੇ ਦਾ ਨੌਜਵਾਨ ਹੈ, ਗਾਇਕੀ ਦੇ ਸਫ਼ਰ ਦੇ ਵਿੱਚ ਪੈਰ ਰੱਖ ਰਿਹਾ, ਪਹਿਲਾਂ ਵੀ ਗੀਤ ਆਏ ਨੇ ਤੇ ਹੁਣ ਨਵਾਂ ਗੀਤ ਕਿੰਨੀ ਸੋਹਣੀ, ਤਾਂ ਇਸ ਗੀਤ ਦਾ ਟੀਜ਼ਰ ਵੀ ਰਿਲੀਜ਼ ਹੋਇਆ, ਬਹੁਤ ਜ਼ਿਆਦਾ ਦਰਸ਼ਕਾਂ ਨੇ ਪਿਆਰ ਦਿੱਤਾ ਹੈ ਤੇ ਹੁਣ ਅੱਜ ਗੀਤ ਰਿਲੀਜ਼ ਹੋਇਆ, ਤਾਂ ਕਿੰਨੀ ਕੁ ਆਸ ਲੱਗਦੀ ਹੈ ਤੇ ਆਪਣੇ ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ? ਤੁਹਾਡੇ ਨਾਲ ਵੀ ਕਾਫੀ ਲੋਕ ਜੁੜੇ ਹੋਏ ਨੇ।
ਇਲਾਕੇ ਦੇ ਲੋਕਾਂ ਨੂੰ ਤਾਂ ਇਹ ਅਪੀਲ ਕਰਾਂਗੇ ਕਿ ਜਿਵੇਂ ਮਾਝੇ ਵਾਲੇ ਮਾਝੇ ਵਾਲੇ ਮਝੈਲਾਂ ਨੂੰ ਚੱਕਦੇ ਆ, ਦੁਆਬੇ ਵਾਲੇ ਦੁਆਬੇ ਵਾਲਿਆਂ ਨੂੰ, ਅਤੇ ਇਸੇ ਤਰ੍ਹਾਂ ਪੁਆਧ ਦੇ ਇਲਾਕੇ ਦੇ ਵਿੱਚੋਂ ਜੇ ਕੋਈ ਸਾਡਾ ਨੌਜਵਾਨ ਉੱਠ ਕੇ ਖੜ੍ਹਾ ਹੋਇਆ ਅਤੇ ਉਮੀਦ ਕਰਦੇ ਹਾਂ ਕਿ ਕਿਉਂਕਿ ਹੈ ਤਾਂ ਅਸੀਂ ਸਾਰੇ ਪੰਜਾਬੀ ਹਾਂ, ਹੈ ਨਾ, ਅਤੇ ਪੰਜਾਬੀ ਜਿੱਥੇ ਜਿੱਥੇ ਵੀ ਵੱਸਦੇ ਨੇ ਉਹ ਆਪਣੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦੇ ਨੇ, ਅਤੇ ਜੇ ਕੋਈ ਮਾਂ ਬੋਲੀ ਦੀ ਸੇਵਾ ਕਰਨ ਲਈ ਅੱਗੇ ਆਇਆ ਅਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦਾ ਹੌਸਲਾ ਅਫਜ਼ਾਈ ਕਰੀਏ। ਅਤੇ ਬਹੁਤ ਸੋਹਣੀ ਪੇਸ਼ਕਾਰੀ ਜਿਹੜੀ ਹੈ ਦੀਪ ਬਾਈ ਨੇ ਇਸ ਗਾਣੇ ਦੇ ਵਿੱਚ ਕੀਤੀ ਹੈ, ਅਤੇ ਇੱਕ ਫੈਮਿਲੀ Song ਹੈ, ਪਰਿਵਾਰ ਦੇ ਵਿੱਚ ਬੈਠ ਕੇ ਦੇਖਿਆ ਜਾ ਸਕਦਾ, ਕੋਈ ਅਸ਼ਲੀਲਤਾ ਕੋਈ ਲੱਚਰਤਾ ਨਹੀਂ ਫੈਲਾਈ, ਬਹੁਤ ਵਧੀਆ ਤਰੀਕੇ ਦੇ ਨਾਲ ਫਿਲਮਾਇਆ ਗਿਆ। ਅਤੇ ਜਿਵੇਂ ਬਾਈ ਨੇ ਕਿਹਾ ਕਿ ਨਿੱਕੇ ਨਿੱਕੇ ਘਰਾਂ ਵਿੱਚੋਂ ਉੱਠੇ ਹਾਂ, ਬਹੁਤੇ ਅੱਗੇ ਜਾ ਕੇ ਹਟਾਂਗੇ, ਹੈ ਨਾ। ਛੋਟੇ ਛੋਟੇ ਘਰਾਂ 'ਚੋਂ ਉੱਠੇ ਹਾਂ, ਸ਼ਿਵਾਲਿਕ ਦੀਆਂ ਪਹਾੜੀਆਂ 'ਚੋਂ, ਪਿਛੜੇ ਹੋਏ ਇਲਾਕਿਆਂ 'ਚੋਂ ਉੱਠੇ ਹਾਂ, ਅੱਗੇ ਜਾਵਾਂਗੇ। ਉਮੀਦ ਕਰਦੇ ਹਾਂ ਅੱਗੇ ਜਾਣ ਦੇ ਲਈ ਅਸੀਂ ਆਪਣੇ ਵੱਲੋਂ ਇੱਕ ਕਦਮ ਪੁੱਟਤਾ ਅਤੇ ਅੱਗੇ ਲੋਕਾਂ ਨੇ ਅੱਗੇ ਲੈ ਕੇ ਜਾਣਾ ਬਾਂਹ ਤੋਂ ਫੜ ਕੇ। ਆਮ ਪਬਲਿਕ ਨੂੰ ਤਾਂ ਇਹੀ ਅਪੀਲ ਹੈ ਕਿ ਜਿਵੇਂ ਅਸੀਂ ਬਾਹਰਲੇ ਸਿੰਗਰਾਂ ਨੂੰ ਜਾਂ ਹੋਰ ਪਾਸੇ ਦੇ ਸਿੰਗਰਾਂ ਨੂੰ ਬੁਲਾ ਲੈਂਦੇ ਹਾਂ, ਜਦੋਂ ਕੋਈ ਲਾਈਵ ਸ਼ੋਅ ਹੁੰਦੇ ਆ ਤੁਹਾਡੇ, ਕੋਈ ਲਾਈਵ ਪ੍ਰੋਗਰਾਮ ਹੁੰਦੇ ਆ, ਕੋਈ ਛੋਟਾ ਮੋਟਾ ਵੀ ਤੁਸੀਂ ਫੰਕਸ਼ਨ ਕਰਦੇ ਹੋ, ਤੇ ਆਪਣੇ ਨੌਜਵਾਨਾਂ ਨੂੰ ਤੁਸੀਂ ਹੌਸਲਾ ਦਿਓ। ਜਦੋਂ ਤੁਸੀਂ ਆਪਣਿਆਂ ਦੀ ਬਾਂਹ ਫੜੋਗੇ ਤੇ ਆਪਣੇ ਤੁਹਾਡੇ ਅੱਗੇ ਆਉਣਗੇ। ਉਹਦੇ ਨਾਲ ਕਾਰਨ ਕੀ, ਫਾਇਦਾ ਕੀ ਹੋਏਗਾ ਕਿ ਜਦੋਂ ਤੁਹਾਡੇ ਇਲਾਕੇ 'ਚ ਕੋਈ ਕਿਸੇ ਤਰ੍ਹਾਂ ਦੀ ਲੋੜ ਵੀ ਹੁੰਦੀ ਨਾ, ਜਿਵੇਂ ਹੁਣ ਮੈਂ ਇੱਕ ਸਮਾਜ ਸੇਵੀ ਦੇ ਤੌਰ 'ਤੇ ਕੰਮ ਕਰਦਾ, ਜਦੋਂ ਮੈਨੂੰ ਲੋੜ ਹੁੰਦੀ ਮੈਂ ਇਹਨਾਂ ਲੋਕਾਂ ਨੂੰ ਅਪੀਲ ਕਰਦਾ ਕਿ ਮੈਨੂੰ ਸੇਵਾ ਦੀ ਲੋੜ ਆ, ਮੇਰੇ ਨਾਲ ਖੜੋ, ਅਸੀਂ ਪਾਣੀ ਵੰਡਣਾ, ਅਸੀਂ ਦਵਾਈਆਂ ਵੰਡਣੀਆਂ, ਜੋ ਵੀ ਕਰਨਾ ਹੈ ਨਾ। ਤੇ ਫਿਰ ਜੇ ਇਹ ਲੋਕ ਸੁਹਿਰਦ ਹੋਣਗੇ, ਜੇ ਇਹ ਲੋਕ ਸਮਰੱਥ ਹੋਣਗੇ, ਤਾਂ ਇਹਨਾਂ ਲੋਕਾਂ ਤੋਂ ਮੰਗ ਸਕਦੇ ਹਾਂ, ਤਾਂ ਇਹਨਾਂ ਲੋਕਾਂ ਨੂੰ ਕਹਿ ਸਕਦੇ ਹਾਂ। ਇਸ ਕਰਕੇ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣਿਆਂ ਦਾ ਸਾਥ ਦਿਆ ਕਰੋ, ਆਪਣਿਆਂ ਦੀ ਬਾਂਹ ਪਕੜਿਆ ਕਰੋ।
ਬਿਲਕੁਲ, ਦੇਖੋ ਸਤਨਾਮ ਸਿੰਘ ਟਾਂਡਾ, ਜਿਨ੍ਹਾਂ ਨੇ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਦੀਪ ਕਰੌਰੀਏ ਦਾ ਨਵਾਂ ਗੀਤ ਜਿਹੜਾ ਆਇਆ ਹੈ, ਕਿੰਨੀ ਸੋਹਣੀ, ਜ਼ਰੂਰ ਇੱਕ ਵਾਰ ਦੇਖਿਓ, ਪਰਿਵਾਰ ਦੇ ਵਿੱਚ ਵੇਖਣ ਵਾਲਾ ਗੀਤ ਹੈ। ਨਹੀਂ ਤਾਂ ਗੰਦ ਮੰਦ ਬਹੁਤ ਪਰੋਸਿਆ ਜਾ ਰਿਹਾ ਸੋਸ਼ਲ ਮੀਡੀਆ ਉੱਤੇ ਵੀ ਜਾਂ ਫਿਰ YouTube ਦੇ ਉੱਤੇ ਵੀ, ਪਰ ਜੋ ਇਲਾਕੇ ਦਾ ਨੌਜਵਾਨ ਆਪਣੇ ਪਰਿਵਾਰਾਂ ਵਿੱਚ ਬੈਠ ਕੇ ਗੀਤ ਜਿਸ ਨੇ ਰਿਲੀਜ਼ ਕੀਤਾ ਹੈ, ਤਾਂ ਜ਼ਰੂਰ ਆਪਣੇ ਇਸ ਨੌਜਵਾਨ ਗਾਇਕ ਦਾ ਸਾਥ ਦੇਣਾ ਚਾਹੀਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਗੀਤ ਵਧੀਆ ਲੱਗੇਗਾ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।